ਖੇਡਾਂ ਦੀ ਗੱਲ ਕਰਦੇ ਹੋਏ ਆਪਣੇ ਐਨਾਲਿਸਿਸ 'ਚ ਤਿੰਨ ਗੱਲਾਂ ਕਰਨੀਆਂ ਚਾਹੁੰਦਾ ਵਾਂ। ਪਹਿਲੀ ਗੱਲ ਤੇ ਇਹ ਕਿ ਖੇਲੋ ਇੰਡੀਆ ਫੰਡਸ ਜਿਹੜੇ ਆ, ਉਹ ਕਰੀਬ 2168 ਟੋਟਲ ਫੰਡ ਨੇ ਕਰੋੜ ਰੁਪਏ, 2168 ਕਰੋੜ ਰੁਪਏ ਜਿਹੜਾ ਵੱਖਰੇ ਵੱਖਰੇ ਸਟੇਟਾਂ ਨੂੰ ਖੇਲੋ ਇੰਡੀਆ ਸਕੀਮ ਦੇ ਤਹਿਤ ਦਿੱਤਾ ਜਾਂਦਾ ਵਾ। ਮੇਰਾ ਮੰਨਣਾ ਵਾ ਕਿ ਜੋ ਸਪੋਰਟਸ ਦੀ ਇਸ ਵੇਲੇ ਜਿਸ ਤਰ੍ਹਾਂ ਦਾ ਕੰਪੀਟੀਸ਼ਨ ਹੋ ਗਿਆ, ਜਿਸ ਤਰ੍ਹਾਂ ਪੈਸੇ ਖਰਚ ਹੁੰਦੇ ਆ, ਜਿਸ ਤਰ੍ਹਾਂ ਦੀ ਇਕਵਿਪਮੈਂਟ ਆ ਗਈ, ਜਿਹੋ ਜਿਹੀ ਟ੍ਰੇਨਿੰਗ ਹੋ ਗਈ, ਇਹ ਪੈਸਾ ਕਾਫੀ ਘੱਟ ਆ। ਜੇ ਅਸੀਂ ਵਾਕਈ ਇੱਕ ਸਪੋਰਟਸ ਮੂਵਮੈਂਟ ਮੁਲਕ ਦੇ ਵਿੱਚ ਲਿਆਉਣੀ ਆ ਤੇ ਪੈਸਾ ਦੁੱਗਣਾ ਜਾਂ ਤਿੱਗਣਾ ਹੋਣਾ ਚਾਹੀਦਾ ਵਾ। 2168 ਰੁਪਏ ਬਹੁਤ ਘੱਟ ਆ। ਦੂਸਰਾ, ਇਹ ਜਦੋਂ ਫੰਡ ਦਿੱਤਾ ਜਾਂਦਾ ਸਟੇਟਾਂ ਨੂੰ, ਜਿਵੇਂ ਸਭ ਤੋਂ ਵੱਧ ਫੰਡ ਯੂਪੀ ਨੂੰ ਦਿੱਤਾ ਗਿਆ, ਫਿਰ ਗੁਜਰਾਤ ਨੂੰ ਦਿੱਤਾ ਗਿਆ, ਪੰਜਾਬ ਤੇ ਹਰਿਆਣਾ ਨੂੰ ਪਿੱਛੇ ਰਹਿਣ ਦਿੱਤਾ ਗਿਆ। ਇਹਦੇ ਵੀ ਦੋ ਮਾਪਦੰਡ ਹੋਣੇ ਚਾਹੀਦੇ ਇਹਨੂੰ ਫੰਡ ਨੂੰ ਵਰਤਣ ਦੇ। ਮੇਰਾ ਖਿਆਲ ਹੈ ਕਰੀਬ 40% ਜਿਹੜੀ ਇਹ ਫੰਡ ਆ, ਉਹ ਦੇਣੀ ਚਾਹੀਦੀ ਆ ਆਬਾਦੀ ਦੇ ਹਿਸਾਬ ਨਾਲ, ਤਾਂ ਕਿ ਉਹਨਾਂ ਸਟੇਟਾਂ ਦੇ ਵਿੱਚ ਵੀ ਜਿੱਥੇ ਬਹੁਤੇ ਭਾਵੇਂ ਪਲੇਅਰ ਨਹੀਂ, ਉੱਥੇ ਵੀ ਇੱਕ ਸਪੋਰਟਸ ਮੂਵਮੈਂਟ ਬਣ ਸਕੇ। ਅੱਜ ਉੱਥੋਂ ਦੇ ਪਲੇਅਰ ਨਹੀਂ ਨਿਕਲ ਰਹੇ, ਲੇਕਿਨ ਕੱਲ੍ਹ ਨੂੰ ਨਿਕਲ ਵੀ ਸਕਦੇ ਆ। ਸੋ ਇਸ ਕਰਕੇ 40% ਜਿਹੜੀ ਟੋਟਲ ਜੇ ਤੁਸੀਂ ਪੈਸਾ ਇਹਦੀ ਵੰਡ ਕਰਨੀ ਆ ਤੇ ਉਹ ਆਬਾਦੀ ਦੇ ਹਿਸਾਬ ਨਾਲ ਹੋਣੀ ਚਾਹੀਦੀ ਆ। ਜ਼ਾਹਿਰ ਹੈ ਕਿ ਉਹਦੇ 'ਚ ਯੂਪੀ, ਬਿਹਾਰ, ਮਹਾਰਾਸ਼ਟਰ ਵਗੈਰਾ ਜਿਹੜੇ ਸਟੇਟਸ ਨੇ, ਉਹਨਾਂ ਨੂੰ ਕਾਫੀ ਫੰਡ ਆਬਾਦੀ ਦੇ ਹਿਸਾਬ ਨਾਲ ਮਿਲੂਗਾ। ਲੇਕਿਨ ਜਿਹੜਾ 60% ਪੈਸਾ ਵਾ, ਉਹ ਤੁਹਾਡਾ ਜਿਹੜਾ ਪਰਫਾਰਮੈਂਸ ਆ, ਉਹਨਾਂ ਸਟੇਟਾਂ ਦਾ ਪਰਫਾਰਮੈਂਸ ਆ, ਉਹ ਨੈਸ਼ਨਲ ਮੀਟਸ ਦੇ ਵਿੱਚ ਔਰ ਇੰਟਰਨੈਸ਼ਨਲ ਕੰਪੀਟੀਸ਼ਨ 'ਚ, ਉਹ ਆਧਾਰ ਹੋਣਾ ਚਾਹੀਦਾ ਵਾ ਉਸ ਫੰਡ ਉਹਨਾਂ ਨੂੰ ਅਲਾਟ ਕਰਨ ਦਾ। ਸੋ 60-40 ਰੇਸ਼ੀਓ ਦੇ ਨਾਲ ਇਹ ਫੰਡ ਦੇਣਾ ਚਾਹੀਦਾ। ਸਿਰਫ ਆਬਾਦੀ ਦੇ ਆਧਾਰ ਦੇ ਉੱਤੇ ਫੰਡ ਦੇਣਾ ਜਿਹੜਾ ਵਾ ਉਹ ਗਲਤ ਆ। ਇਸ ਵੇਲੇ ਇੰਜ ਲੱਗ ਰਿਹਾ ਵਾ, ਹਾਲੀ ਮੈਨੂੰ ਪਤਾ ਨਹੀਂ ਉਹਨਾਂ ਦੀ ਕੀ ਪਾਲਿਸੀ ਆ ਸਪੋਰਟਸ ਅਥਾਰਟੀ ਆਫ ਇੰਡੀਆ the, SAI ਦੀ, ਲੇਕਿਨ ਆਬਾਦੀ ਦੇ ਹਿਸਾਬ ਦੇ ਨਾਲ ਹੀ ਫੰਡ ਦਿੱਤਾ ਜਾ ਰਿਹਾ ਵਾ। ਇੱਥੋਂ ਲੱਗਦਾ, ਕਿਉਂਕਿ ਜਿਵੇਂ ਹਰਿਆਣੇ ਦੇ ਵਿੱਚ ਹੁਣ ਉੱਥੇ BJP ਦੀ ਸਰਕਾਰ ਹੈ, ਲੇਕਿਨ ਉਹਨਾਂ ਨੂੰ ਫੰਡ ਬਹੁਤਾ ਨਹੀਂ ਗਿਆ, ਪੰਜਾਬ ਤੋਂ ਵੀ ਘੱਟ ਗਿਆ। ਸ਼ਾਇਦ ਇਸ ਕਰਕੇ ਵੀ ਸ਼ਾਇਦ ਪੰਜਾਬ ਦੀ ਏਰੀਆ ਜਾਂ ਆਬਾਦੀ ਥੋੜ੍ਹੀ ਜਿਹੀ ਹਰਿਆਣੇ ਨਾਲੋਂ ਵੱਧ ਹੋ ਸਕਦੀ ਹੈ। ਇਹ ਸਾਰੇ ਸਿਸਟਮ ਦੇ ਵਿੱਚ ਇੱਕ ਪਾਰਦਰਸ਼ਤਾ ਲਿਆਉਣ ਦੀ ਲੋੜ ਹੈ। ਸਾਡੇ ਕਿਸੇ ਕਾਲਰ ਨੇ ਕਿਹਾ ਵੀ ਕਿ ਪਾਰਦਰਸ਼ਤਾ ਲਿਆਉਣ ਦੀ ਲੋੜ ਹੈ ਔਰ ਜੋ ਵੀ ਫੰਡ ਸਟੇਟਾਂ ਨੂੰ ਦਿੱਤਾ ਜਾਂਦਾ ਵਾ ਖੇਲੋ ਇੰਡੀਆ ਸਕੀਮ ਦੇ ਤਹਿਤ, ਉਹਦੀ ਇੱਕ ਰਿਪੋਰਟ ਪੇਸ਼ ਕਰਨੀ ਚਾਹੀਦੀ ਪਾਰਲੀਮੈਂਟ ਦੇ, ਸਪੋਰਟਸ ਮਿਨਿਸਟਰ ਉਹਨੂੰ ਪੜ੍ਹੇ ਔਰ ਉਹ 'ਤੇ ਫਿਰ ਡਿਸਕਸ਼ਨ ਹੋਵੇ ਕਿ ਇਹ ਫੰਡ ਕੀ ਠੀਕ ਹੈ, ਹੋਰ ਕਿਹਨੂੰ ਹੋਰ ਫੰਡ ਦੀ ਲੋੜ ਆ, ਕਿਹੜੀ ਸਟੇਟ ਦੇ ਬਹੁਤ ਅੱਛੇ ਪਲੇਅਰ ਨਿਕਲ ਰਹੇ ਨੇ, ਕਿਹੜੇ ਸਟੇਟ ਦੇ ਪਲੇਅਰਾਂ ਨੂੰ ਬਾਹਰ ਭੇਜਣ, ਟ੍ਰੇਨਿੰਗ ਭੇਜਣ ਦੀ ਲੋੜ ਹੈ, ਉਹਨਾਂ ਨੂੰ ਜ਼ਿਆਦਾ ਫੰਡ ਦੇਣਾ ਚਾਹੀਦਾ ਵਾ। ਸੋ ਇਹ 'ਤੇ ਤਾਂ ਕਿ ਡਿਸਕਸ਼ਨ ਹੋ ਸਕੇ। ਪਾਰਦਰਸ਼ਤਾ ਜਿਹੜੀ ਆ ਉਹ ਬਹੁਤ ਜ਼ਰੂਰੀ ਆ। ਇਸ ਵੇਲੇ ਹੁਣ ਆਹ ਪੈਰਿਸ ਓਲੰਪਿਕਸ ਕਰਕੇ ਗੱਲ ਬਾਹਰ ਆ ਗਈ ਵੀ ਖੇਲੋ ਇੰਡੀਆ ਵੱਲੋਂ ਕਿਹਨੂੰ ਜ਼ਿਆਦਾ ਪੈਸੇ ਦਿੱਤੇ, ਕਿਹਨੂੰ ਘੱਟ ਦਿੱਤੇ। ਅਦਰਵਾਈਜ਼ ਇਹ ਗੱਲ ਨਿਕਲਦੀ ਨਹੀਂ ਬਾਹਰ। ਸੋ ਇਹਦੇ 'ਚ ਪਾਰਦਰਸ਼ਤਾ ਲਿਆਉਣਾ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੈ। ਦੂਸਰਾ ਮਸਲਾ ਜਿਹੜਾ ਤੁਸੀਂ ਦੇਖਿਆ ਵਾ ਕਿ ਬਲਦੇਵ ਸਿੰਘ ਨੇ ਚੁੱਕਿਆ। ਸੋ ਦੂਸਰਾ ਐਸਪੈਕਟ ਹੈਗਾ ਵਾ NIS Patiala. NIS Patiala ਜਿਹੜਾ ਵਾ, ਉਹਨੂੰ ਕਮਜ਼ੋਰ ਕੀਤਾ ਜਾ ਰਿਹਾ ਵਾ ਔਰ ਉਹਦੇ ਥਾਂ ਤੇ ਐਨਆਈਐਸ ਬੈਂਗਲੌਰ ਨੂੰ ਜ਼ਿਆਦਾ ਤਰਜੀਹ ਦਿੱਤੀ ਜਾ ਰਹੀ ਹੈ। ਨਾਰਥ ਦੇ ਵਿੱਚ ਐਨਆਈਐਸ ਪਟਿਆਲਾ ਜਿਹੜਾ ਵਾ, ਉਹਨੂੰ ਤਕੜਾ ਕਰਨਾ, ਉਹਨੂੰ ਸਟਰੋਂਗ ਕਰਨਾ ਬਹੁਤ ਜ਼ਰੂਰੀ ਆ ਔਰ ਇਹਨਾਂ ਦੋਵਾਂ ਨੂੰ ਪ੍ਰੋਪਰ ਇੱਕ ਫੰਡਿੰਗ ਹੋਣੀ ਚਾਹੀਦੀ ਹੈ, ਬੈਂਗਲੌਰ ਔਰ ਪਟਿਆਲੇ ਨੂੰ। ਪਟਿਆਲੇ ਨੂੰ ਨਿਗਲੈਕਟ ਨਹੀਂ ਕਰਨਾ ਚਾਹੀਦਾ ਜੋ ਤੀਸਰਾ ਕੀਤਾ ਜਾਏ। ਤੀਸਰਾ, ਪੰਜਾਬ ਸਰਕਾਰ ਨੂੰ ਹਰਿਆਣਾ ਤੋਂ ਸੀਖ ਲੈ ਕੇ ਸਾਨੂੰ ਇੱਕ ਨਵੀਂ ਸਪੋਰਟਸ ਪਾਲਿਸੀ ਜਿਹੜੀ ਆ, ਉਹ ਬਣਾਉਣੀ ਬੜੀ ਜ਼ਰੂਰੀ ਆ, ਕਿਉਂਕਿ ਇਸ ਵੇਲੇ ਪੰਜਾਬ ਹੌਲੀ ਹੌਲੀ ਪਿਛੜ ਰਿਹਾ ਵਾ। ਆਪਾਂ ਨੋਟਿਸ ਕਰ ਲਿਆ ਕਿ ਪੰਜਾਬ ਅੱਗੇ ਨਾਲੋਂ ਕਾਫੀ ਪਿਛੜ ਗਿਆ ਵਾ, ਹਰਿਆਣਾ ਆਪਣੇ ਤੋਂ ਅੱਗੇ ਲੰਘ ਗਿਆ ਵਾ। ਚੰਗੀ ਗੱਲ ਆ, ਲੇਕਿਨ ਹਰਿਆਣਾ ਦੀ ਸਪੋਰਟਸ ਪਾਲਿਸੀ ਵੇਖ ਕੇ ਪੰਜਾਬ ਨੂੰ ਇੱਕ ਨਵੀਂ ਸਪੋਰਟਸ ਪਾਲਿਸੀ ਜਿਹੜੀ ਆ, ਉਹ ਬਣਾਉਣ ਦੀ ਜ਼ਬਰਦਸਤ ਲੋੜ ਆ।